ਬਟਾਲਾ ਦੇ ਵਿੱਚ ਜਿਹੜਾ ਅੱਜ ਬੱਸ ਦੁਰਘਟਨਾ ਹੋਈ ਹੈ, ਜਿਸ ਦੇ ਵਿੱਚ ਤਿੰਨ ਮੌਤਾਂ ਹੋ ਚੁੱਕੀਆਂ ਨੇ ਔਰ ਛੇ ਦੇ ਕਰੀਬ ਗੰਭੀਰ ਜ਼ਖਮੀ ਨੇ ਔਰ ਹੋਰ ਵੀ ਕਈ ਜ਼ਖਮੀ ਹੋਏ। ਤੁਸੀਂ ਦੇਖ ਸਕਦੇ ਹੋ ਕਿ ਇਹੋ ਹੀ ਹੈ ਬੱਸ ਸਟਾਪ, ਉਹਦਾ ਕਿੱਦਾਂ ਚੀਥੜੇ ਜਿਹੜੇ ਆ ਉਹਦੇ ਉੱਡੇ ਦਿਖਾਈ ਦੇ ਰਿਹਾ ਔਰ ਕਿਵੇਂ ਜਿਹੜੀ ਉਹਦੀਆਂ ਛੱਤਾਂ ਤੁਸੀਂ ਦੇਖ ਸਕਦੇ ਹੋ, ਸਰੀਆ ਕਿਵੇਂ ਪਿਆ ਆ, ਇੱਟਾਂ ਕਿਵੇਂ ਪਈਆਂ, ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਭਾਰੀ ਜਿਹੜਾ ਲੈਂਟਰ ਸੀਗਾ, ਕਿੰਨੀ ਰਫ਼ਤਾਰ ਦੇ ਨਾਲ ਜਦੋਂ ਬੱਸ ਬੇਕਾਬੂ ਹੋਈ ਆ ਇਹਦੇ ਵਿੱਚ ਆ ਕੇ ਵੱਜੀ ਆ। ਔਰ ਇਸ ਸਾਈਡ ਤੇ ਜਿਹੜੀਆਂ ਸਵਾਰੀਆਂ ਸੀਗੀਆਂ ਪਿਛਲੇ ਬੰਨੇ, ਜਿਹੜੇ ਉਹਦੇ ਨਾਲ ਬੈਠੇ ਡਰਾਈਵਰ ਦੇ ਲਾਗੇ, ਉਹਨਾਂ ਦੀ ਬਹੁਤ ਬੁਰੀ ਹਾਲਤ ਹੋਈ ਆ। ਇਸ ਬਟਾਲੇ ਵਾਲੇ ਪਾਸੇ ਤੋਂ ਤੁਸੀਂ ਦੇਖ ਸਕਦੇ ਹੋ ਕਿ ਇਹ ਸੜਕ ਆ ਰਹੀ ਆ, ਇਧਰੋਂ ਜਿਹੜੀ ਬੱਸ ਆ ਨਿੱਜੀ ਬੱਸ ਆ, ਇਧਰੋਂ ਸਾਰੀ ਜਾ ਕੇ ਚੰਡੀਗੜ੍ਹ ਨੂੰ ਬੱਸ ਜਾ ਰਹੀ ਸੀ। ਜਦੋਂ ਉਧਰੋਂ ਬੱਸ ਆਈ ਆ, ਬੇਕਾਬੂ ਹੋ ਗਈ ਆ। ਬੇਕਾਬੂ ਹੋਣ ਤੋਂ ਬਾਅਦ ਜਦੋਂ ਇਸ ਪਾਸੇ ਤੋਂ ਬੱਸ ਆਈ ਆ, ਇਧਰੋਂ ਆ ਕੇ ਇਸ ਬੰਨੇ ਵੱਜੀ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਬੱਸ ਸਟਾਪ ਆ, ਰੱਬ ਵੱਲੋਂ ਕੁਦਰਤੀ ਤੌਰ ਤੇ ਅੱਜ ਬੱਸ ਸਟਾਪ ਦੇ ਵਿੱਚ ਕੋਈ ਨਹੀਂ ਸੀ ਮੌਜੂਦ ਜਦੋਂ ਇਹ ਬੱਸ ਵੱਜੀ ਆ। ਔਰ ਪਿਛਲੇ ਬੰਨੇ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਾਂ ਇਹ ਵਰਕਸ਼ਾਪ ਹੈ, ਇੱਥੇ ਵਰਕਸ਼ਾਪ ਦੇ ਵਿੱਚ ਕੰਮ ਕਰ ਰਹੇ ਸਨ। ਉਹਨਾਂ ਨੇ ਜਦੋਂ ਇੱਕਦਮ ਇੱਥੇ ਬਹੁਤ ਵੱਡਾ ਧਮਾਕਾ ਹੋਇਆ, ਬੱਸ ਵੱਜੀ ਆ, ਇੱਕਦਮ ਚੀਕ ਚਿਹਾੜਾ ਪੈ ਗਿਆ। ਬੱਸ ਦੇ ਵਿੱਚੋਂ ਛਾਲਾਂ ਮਾਰ ਕੇ ਜਿਹੜੀਆਂ ਸਵਾਰੀਆਂ ਪਿਛਲੇ ਬੰਨੇ ਬਾਹਰ ਆਈਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਦੂਰ ਤੱਕ ਦੁਕਾਨ ਤੱਕ ਜਿਹੜੇ ਆ ਇੱਥੋਂ ਦੀ ਜਿਹੜੀ ਲੇਬਰ ਆ ਉਹ ਖਾਣਾ ਖਾਣ ਵਾਸਤੇ ਗਏ ਸਨ। ਔਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜੇ ਲੋਕ ਆਸ-ਪਾਸ ਦੇ ਲੋਕ ਨੇ ਇੱਥੇ ਮੌਜੂਦ ਨੇ। ਔਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਦੇਖ ਸਕਦੇ ਹੋ ਕਿ ਸਕੂਟਰੀ ਜਿਹੜੀ ਆ ਕਿੱਡੀ ਦੂਰ ਤੱਕ ਜਿਹੜੀ ਆ ਉਹ ਸਕੂਟਰੀ ਇਹਦੀ ਬੱਸ ਦੇ ਥੱਲੇ ਆਈ ਆ। ਔਰ ਇਸ ਸਕੂਟਰੀ ਦੇ ਉੱਤੇ ਸਵਾਰ ਸੀ ਇੱਕ ਬੱਚਾ। ਔਰ ਤੁਸੀਂ ਦੇਖੋ ਆ ਬੱਸ ਦੇ ਸ਼ੀਸ਼ੇ ਜਿਹੜੇ ਨੇ ਇੱਥੇ ਟੁੱਟੇ ਪਏ ਨੇ। ਇਸ ਥਾਂ ਤੇ ਤੁਸੀਂ ਦੇਖੋ ਕਿ ਕਿਵੇਂ ਜਿਹੜੀਆਂ ਚੱਪਲਾਂ, ਖੂਨ ਜਿਹੜਾ ਇੱਥੇ ਖਿਲਰਿਆ ਪਿਆ ਔਰ ਬਹੁਤ ਦਰਦਨਾਕ ਹਾਦਸਾ ਵਾਪਰਿਆ। ਇਹ ਤੁਸੀਂ ਦੇਖੋ ਕਿ ਕਿਵੇਂ ਜਿਹੜੇ ਸ਼ੀਸ਼ੇ ਟੁੱਟ ਕੇ ਗਏ ਨੇ, ਸਕੂਟਰੀ ਦਾ ਕਿੰਨਾ ਬੁਰਾ ਹਾਲ ਆ। ਇਹ ਜਿਹੜੀ ਸਕੂਟਰੀ ਆ ਇਹਦੇ ਤੇ ਇੱਕ ਛੋਟਾ ਬੱਚਾ ਸੀ, ਉਸਦਾ ਪਿਤਾ ਸੀ। ਛੋਟੇ ਬੱਚੇ ਦੀ ਜਿਹੜੀ ਆ ਉਹ ਮੌਤ ਦੇ ਆਗੋਸ਼ ਵਿੱਚ ਜਾ ਚੁੱਕਾ ਆ, ਉਸ ਦਾ ਪਿਤਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਆ। ਤੁਸੀਂ ਦੇਖ ਸਕਦੇ ਹੋ ਆਹ ਜਿਹੜੀਆਂ ਸਕੂਟਰੀਆਂ ਨੇ, ਇਹ ਵੀ ਸਕੂਟਰੀਆਂ ਜਿਹੜੀਆਂ ਨੇ ਜਿਹੜੀਆਂ ਠੀਕ ਹੋਣ ਵਾਸਤੇ ਆਈਆਂ ਸਨ, ਉਹ ਵੀ ਬੱਸ ਦੇ ਥੱਲੇ ਆ ਗਈਆਂ ਨੇ। ਔਰ ਇਸ ਦਰਦਨਾਕ ਹਾਦਸੇ ਤੁਸੀਂ ਦੇਖੋ ਕਿ ਕਿਵੇਂ ਚੀਥੜੇ ਜਿਹੜੇ ਉੱਡੇ ਨੇ ਔਰ ਕਿਵੇਂ ਬੱਸ ਦੇ ਜਿਹੜੇ ਪਾਰਟ ਆ ਉੱਡ ਗਏ ਨੇ। ਪਿਛਲੇ ਬੰਨੇ ਤੁਸੀਂ ਦੇਖੋ ਇਹ ਦੁਕਾਨ ਆ, ਇੱਥੇ ਜਿਹੜੇ ਇਹ ਲੋਕ ਕੰਮ ਕਰ ਰਹੇ ਸਨ ਔਰ ਇਹ ਬਹੁਤ ਵਾਲ-ਵਾਲ ਬਚੇ ਨੇ, ਇਹਨਾਂ ਨੂੰ ਰੱਬ ਨੇ ਮੌਤ ਦੇ ਮੂੰਹ ਚੋਂ ਬਚਾਇਆ। ਇਹ ਜਿਹੜੇ ਲੋਕ ਨੇ ਇਹਨਾਂ ਦੇ ਪਿੱਛੇ ਦੀਵਾਰ ਦੇ ਪਿੱਛੇ ਇਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਕਿ ਇੱਕਦਮ ਕਿੱਡਾ ਵੱਡਾ ਧਮਾਕਾ ਹੋ ਗਿਆ। ਇਹ ਤੁਸੀਂ ਦੇਖੋ ਕਿ ਬੂਟ ਤੱਕ ਇੱਥੇ ਖਿਲਰੇ ਪਏ ਨੇ। ਹਾਂਜੀ, ਇਹ ਜਦੋਂ ਹਾਦਸਾ ਵਾਪਰਿਆ, ਇਹ ਕਿੱਦਾਂ ਸਾਰਾ ਹਾਦਸਾ ਵਾਪਰਿਆ?
ਹਾਂਜੀ ਭਾਜੀ, ਬੱਸ ਬੜੀ ਤੇਜ਼ ਆਈ ਸੀ। ਅਸੀਂ ਅੰਦਰ ਬੈਠੇ ਇੱਥੇ ਕੰਮ ਕਰਨ ਡਏ ਹਾਂ। ਬੱਸ ਇੱਥੋਂ ਬੜੀ ਤੇਜ਼ ਆਈ, ਬੱਸ ਅੱਡੇ ਨਾਲ ਟਕਰਾਈ। ਬੱਸ ਅੱਡੇ ਦੀ ਛੱਤ ਜਿਹੜੀ ਬੱਸ ਦੀ ਬਾਰੀ ਨਾਲ ਲੱਗ ਗਈ। ਉਹਦੇ ਨਾਲ ਕਰਕੇ ਸਾਰੀਆਂ ਸਵਾਰੀਆਂ ਜਿਹੜੀਆਂ ਨੁਕਸਾਨ ਹੋ ਗਿਆ ਉਹਨਾਂ ਦਾ।
ਤੇ ਤੁਸੀਂ ਕਿੱਦਾਂ ਬਚੇ ਜਦੋਂ ਇੱਕਦਮ ਐਡਾ ਵੱਡਾ ਧਮਾਕਾ ਹੋਇਆ?
ਮੈਨੂੰ ਤੇ ਮੈਨੂੰ ਤੇ ਪਤਾ ਨਹੀਂ ਰੱਬ ਵੱਲੋਂ ਕਿੱਦਾਂ ਮੈਂ ਅੰਦਰ ਬੈਠਾ ਅੱਜ ਕੰਮ ਕਰਨ ਡਿਆ, ਨਹੀਂ ਤੇ ਉੱਥੇ ਬਾਹਰ ਕੰਮ ਕਰੀਦਾ ਸੀ।
ਤੇ ਕਿੰਨੇ ਤੁਹਾਡੇ ਮੁਲਾਜ਼ਮ ਸੀਗੇ ਜਿਹੜੇ ਨਾਲ ਕੰਮ ਕਰੀਦੇ ਕਰਦੇ ਆ?
ਪਰਮਾਤਮਾ ਨੇ ਪਰਮਾਤਮਾ ਨੇ ਵੀ। ਮੈਂ ਫਿਲਹਾਲ ਇਕੱਲਾ ਹੀ ਕਰਦਾ ਕੰਮ, ਲਾਗੇ ਕੋਈ ਨਹੀਂ ਹੁੰਦਾ।
ਅੱਛਾ,
ਇਸ ਟਾਈਮ ਕੋਈ ਗਾਹਕ ਵੀ ਨਹੀਂ ਹੈਗਾ ਅੱਜ ਜਿਹੜਾ ਉੱਥੇ ਖਲੋਤਾ ਹੁੰਦਾ, ਨਹੀਂ ਤੇ ਲੋਕੀ ਕਿੰਨੇ ਖਲੋਤੇ ਹੁੰਦੇ ਬਾਹਰ।
ਤੇ ਬੱਸ ਸਟਾਪ ਦੇ ਵਿੱਚ ਵੀ ਜਿਹੜੀਆਂ ਸਵਾਰੀਆਂ ਬੱਸਾਂ ਉਡੀਕਦੀਆਂ ਨੇ, ਅੱਜ ਉਹ ਖਾਲੀ ਸੀਗੀਆਂ?
ਹਾਂਜੀ, ਬੱਸ ਸਟਾਪ ਵਿੱਚ ਬਹੁਤ ਬਹੁਤ ਸਵਾਰੀਆਂ ਹੁੰਦੀਆਂ, ਪਤਾ ਨਹੀਂ ਇੱਥੋਂ ਬੈਕ ਸਾਈਡ ਆ ਨਾ ਬੱਸ ਸਟੈਂਡ ਦੀ, ਸਾਹਮਣੇ ਲੱਭਦਾ ਨਹੀਂ ਹੈਗਾ।
ਠੀਕ ਹੈ। ਤੇ ਤੁਹਾਡੀਆਂ ਵੀ ਜਿਹੜੀਆਂ ਸਕੂਟਰੀਆਂ ਜਾਂ ਸਮਾਨ ਜਿਹੜਾ ਬੱਸ ਦੇ ਥੱਲੇ ਕੁਝ ਆਇਆ?
ਹਾਂਜੀ, ਮੇਰੀਆਂ ਚੀਜ਼ਾਂ ਪੰਜ ਛੇ ਹੈਗੇ ਸੀ ਮੋਟਰਸਾਈਕਲ ਲੋਕਾਂ ਦੇ ਠੀਕ ਕੀਤੇ ਸੀ, ਉਹ ਖਲੋਤੇ ਹੁੰਦੇ ਬਾਹਰ, ਉਹ ਸਾਰੇ ਥੱਲੇ ਆ ਗਏ।
ਤੁਸੀਂ ਦੇਖ ਸਕਦੇ ਹੋ ਕਿ ਇਹ ਚਸ਼ਮਦੀਦ ਹੈ, ਇਹ ਮੌਤ ਦੇ ਮੂੰਹ ਚੋਂ ਵਾਲ-ਵਾਲ ਬਚਿਆ। ਇਹ ਜਿਹੜੀ ਦੀਵਾਰ ਹੈ, ਦੀਵਾਰ ਦੇ ਪਿੱਛੇ ਜਿਹੜੀ ਹੈ ਇੱਕਦਮ ਕਿਵੇਂ ਬੱਸ ਆਉਂਦੀ ਹੈ, ਬੱਸ ਟਕਰਾਉਂਦੀ ਹੈ, ਬੇਕਾਬੂ ਹੋ ਜਾਂਦੀ ਹੈ, ਇਸ ਦੇ ਸਾਰੇ ਕਾਰਨਾਂ ਦਾ ਪਤਾ ਤੇ ਪੁਲਿਸ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਬੱਸ ਜਿਹੜੀ ਹੈ ਕਿਵੇਂ ਬੇਕਾਬੂ ਹੋਈ ਹੈ, ਕਿਵੇਂ ਇਹ ਮੰਦਭਾਗਾ ਦੁਖਦਾਈ ਜਿਹੜਾ ਹਾਦਸਾ ਵਾਪਰ ਗਿਆ। ਤੁਸੀਂ ਦੇਖ ਸਕਦੇ ਹੋ ਕਿ ਕਿੱਡਾ ਤਗੜਾ ਲੈਂਟਰ ਆ, ਉਹਦੇ ਵਿੱਚ ਦੇਖੋ ਕਿੰਨੀਆਂ ਚੀਜ਼ਾਂ ਜਿਹੜੀਆਂ ਨੇ ਸ਼ੀਸ਼ੇ ਤੱਕ ਖਿਲਰੇ ਪਏ ਆ ਔਰ ਬੱਸ ਦੇ ਸ਼ੀਸ਼ੇ ਤੱਕ ਟੁੱਟੇ ਪਏ ਆ, ਔਰ ਜਿਹੜਾ ਬੱਸ ਸਟਾਪ ਜੋ ਬਹੁਤ ਮਜ਼ਬੂਤ ਬਣਾਇਆ ਸੀ ਉਹ ਬਿਲਕੁਲ ਜਿਹੜਾ ਢਹਿ ਢੇਰੀ ਹੋ ਚੁੱਕਾ। ਇਹ ਤੁਸੀਂ ਦੇਖ ਸਕਦੇ ਕਿ ਇਹ ਸ਼ਾਹਬਾਦ ਦਾ ਅੱਡਾ ਆ। ਇਹ ਅੱਡੇ ਦੇ ਉੱਤੇ ਲੋਕ ਜਿਹੜੇ ਨੇ ਇੱਥੇ ਰੋਜ਼ ਹੀ ਬੱਸਾਂ ਸਟਾਪ ਇੱਥੇ ਰੁਕਦੇ ਆ, ਇੱਥੋਂ ਹੀ ਬੱਸਾਂ ਲੈਂਦੇ ਨੇ, ਪਰ ਅੱਜ ਪਰਮਾਤਮਾ ਵੱਲੋਂ ਕੋਈ ਵੀ ਬੱਸ ਸਟਾਪ ਤੇ ਇੱਥੇ ਨਹੀਂ ਸੀ ਖੜਾ। ਹੁਣ ਆਸ-ਪਾਸ ਦੇ ਲੋਕ ਤੁਸੀਂ ਦੇਖੋ ਕਿ ਜਿਹਨੂੰ ਜਿਹਨੂੰ ਪਤਾ ਲੱਗ ਰਿਹਾ ਕਿ ਦੁਖਦਾਈ ਘਟਨਾ ਵਾਪਰੀ ਆ, ਮੰਦਭਾਗਾ ਹਾਦਸਾ ਵਾਪਰਿਆ, ਲੋਕ ਇੱਥੇ ਪਹੁੰਚ ਰਹੇ ਨੇ। ਤਿੰਨ ਮੌਤਾਂ ਹੋ ਚੁੱਕੀਆਂ ਨੇ, ਛੇ ਦੇ ਕਰੀਬ ਜਿਹੜੇ ਗੰਭੀਰ ਜ਼ਖਮੀ ਨੇ ਜੋ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਨੇ, ਜਿਨ੍ਹਾਂ ਨੂੰ ਬਟਾਲਾ ਤੋਂ, ਗੁਰਦਾਸਪੁਰ ਤੋਂ, ਜਿਨ੍ਹਾਂ ਨੂੰ ਅੰਮ੍ਰਿਤਸਰ ਦੇ ਜਿਹੜੇ ਆ ਹਸਪਤਾਲ ਤੱਕ ਜਿਹੜਾ ਆ ਉਹਨਾਂ ਨੂੰ ਦਾਖਲ ਕਰਵਾ ਦਿੱਤਾ ਗਿਆ। ਆਸ-ਪਾਸ ਦੇ ਜਿੰਨੇ ਵੀ ਸ਼ਹਿਰਾਂ ਦੇ ਹਸਪਤਾਲ ਨੇ, ਜਿੱਥੋਂ ਤੱਕ ਹੋਇਆ ਉੱਥੋਂ ਤੱਕ ਜਿਹੜੇ ਨੇ ਸਵਾਰੀਆਂ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਔਰ ਬਟਾਲਾ ਦੇ ਵਿੱਚ ਸਮੁੱਚਾ ਪੁਲਿਸ ਪ੍ਰਸ਼ਾਸਨ, ਸਮੁੱਚੇ ਸਰਕਾਰ ਦੇ ਨੁਮਾਇੰਦੇ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਤੱਕ ਜਿਹੜੇ ਸਾਰੀਆਂ ਪਾਰਟੀਆਂ ਦੇ ਨੇਤਾ ਇੱਥੇ ਪਹੁੰਚੇ ਨੇ, ਵਿਧਾਇਕ ਬਟਾਲਾ ਦੇ ਆਪ ਦੇ ਉਹ ਵੀ ਇੱਥੇ ਪਹੁੰਚੇ ਨੇ। ਉਹਨਾਂ ਨੇ ਵੀ ਆ ਕੇ ਜ਼ਖਮੀਆਂ ਦਾ ਜਿਹੜਾ ਹਾਲ ਚਾਲ ਪੁੱਛਿਆ ਔਰ ਸਰਕਾਰ ਦੀ ਤਰਫੋਂ ਜਿਹੜਾ ਆਪ ਆਗੂ ਸ਼ਹਿਰੀ ਸ਼ਹਿਰੀ ਜਿਹੜੇ ਨੇ ਉਹਨਾਂ ਵੱਲੋਂ ਵੀ ਜਿਹੜਾ ਭਰੋਸਾ ਦਿੱਤਾ ਗਿਆ ਕਿ ਮ੍ਰਿਤਕਾਂ ਨੂੰ ਵੀ ਜਿਹੜਾ ਆ ਸਰਕਾਰ ਉਹਨਾਂ ਦੀ ਬਾਂਹ ਫੜੇਗੀ, ਜ਼ਖਮੀਆਂ ਦੀ ਵੀ ਫੜੇਗੀ। ਔਰ ਦੂਸਰੇ ਪਾਸੇ ਜਿਹੜੇ ਵਿਰੋਧੀ ਧਿਰ ਦੇ ਆਏ ਨੇ, ਆਗੂ ਆਏ ਨੇ, congress ਦੂਸਰੀਆਂ ਪਾਰਟੀਆਂ, ਉਹਨਾਂ ਨੇ ਵੀ ਆ ਕੇ ਸਰਕਾਰ ਤੋਂ ਮੰਗ ਕੀਤੀ ਕਿ ਇਹਨਾਂ ਜਿਹੜੇ ਮ੍ਰਿਤਕ ਨੇ ਤੇ ਜਿਹੜੇ ਜ਼ਖਮੀ ਨੇ ਉਹਨਾਂ ਦੀ ਬਾਂਹ ਫੜੀ ਜਾਏ। ਪਰ ਕੁਝ ਵੀ ਹੋਵੇ, ਅੱਜ ਇਹ ਜਿਹੜੀ ਬੱਸ ਆ ਕਿਵੇਂ ਜਿਹੜੀ ਆ ਸਵਾਰੀਆਂ ਮੰਜ਼ਲ ਤੇ ਪਹੁੰਚਣ ਤੋਂ ਪਹਿਲਾਂ ਹੀ ਮੌਤ ਦੇ ਮੂੰਹ ਵਿੱਚ ਜਾ ਪਈਆਂ ਨੇ। ਇਹ ਦਰਦਨਾਕ ਹਾਦਸਾ, ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਆ ਔਰ ਜਿਹੜੇ ਲੋਕ ਆ ਉਹ ਡਰੇ ਤੇ ਸਹਿਮੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਨੇ ਆਪਣੀ ਮੰਜ਼ਿਲ ਤੇ ਪਹੁੰਚਣਾ ਸੀ। ਜਿਹੜੀਆਂ ਸਵਾਰੀਆਂ ਉਹਨਾਂ ਦੇ ਵਿੱਚ ਬੱਚੇ ਵੀ ਸੀਗੇ, ਪਰ ਅੱਜ ਜ਼ਖਮੀ ਹੋਣ ਦੇ ਕਾਰਨ ਇਹ ਇਲਾਕੇ ਦੇ ਵਿੱਚ ਬਹੁਤ ਜਿਹੜੀ ਦਹਿਸ਼ਤ ਵਾਲੀ ਤੇ ਡਰ ਵਾਲਾ ਤੇ ਦੁੱਖ ਦੀ ਜਿਹੜੀ ਲਹਿਰ ਦਿਖਾਈ ਦੇ ਰਹੀ ਆ। ਕੁਝ ਵੀ ਹੋਏ, ਇਸ ਮੰਦਭਾਗੇ ਹਾਦਸੇ ਨੇ ਬਟਾਲਾ ਇਲਾਕੇ ਦੇ ਲੋਕਾਂ ਨੂੰ ਜਿੱਥੇ ਝੰਜੋੜ ਕੇ ਰੱਖ ਦਿੱਤਾ, ਉੱਥੇ ਤਿੰਨ ਘਰਾਂ ਦੇ ਵਿੱਚ ਸੱਥਰ ਵੇਚ ਚੁੱਕੇ ਨੇ। ਇੱਕ ਛੋਟਾ ਬੱਚਾ ਜੋ ਨਾਬਾਲਗ ਬੱਚਾ ਸੀ, ਆਪਣੇ ਪਿਤਾ ਦੇ ਨਾਲ ਆਇਆ ਸੀ, ਉਹ ਵੀ ਮੌਤ ਦੇ ਆਗੋਸ਼ ਵਿੱਚ ਜਾ ਚੁੱਕਾ ਹੈ। ਇੱਕ ਔਰਤ ਸੀ, ਉਸ ਦੀ ਜਿਹੜੀ ਧੌਣ ਆ ਉਸ ਦੇ ਨਾਲੋਂ ਅਲੱਗ ਹੋ ਚੁੱਕੀ ਆ। ਇੱਕ ਹੋਰ ਪਤੀ ਪਤਨੀ ਜਿਹੜੇ ਸਫ਼ਰ ਕਰ ਰਹੇ ਸਨ, ਪਤਨੀ ਜਿਹੜੀ ਆ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੀ ਆ, ਉਸ ਦਾ ਪਤੀ ਜਿਹੜਾ ਆ ਰੱਬ ਨੂੰ ਪਿਆਰਾ ਹੋ ਚੁੱਕਿਆ। ਤਿੰਨ ਮੌਤਾਂ ਹੋ ਚੁੱਕੀਆਂ ਨੇ, ਛੇ ਦੀ ਹਾਲਤ ਗੰਭੀਰ ਆ ਔਰ ਇਸ ਹਾਦਸੇ ਨੇ ਇੱਕ ਵਾਰੀ ਸਮੁੱਚੇ ਪੰਜਾਬ ਦੇ ਵਿੱਚ ਇੱਕ ਸੋਗ ਦੀ ਲਹਿਰ ਜਿਹੜੀ ਆ ਉਹ ਦੌੜਾ ਦਿੱਤੀ ਆ। ਔਰ ਬਟਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਡਾਕਟਰਾਂ ਵੱਲੋਂ ਔਰ ਪ੍ਰਸ਼ਾਸਨ ਵੱਲੋਂ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਫਿਲਹਾਲ ਬਚਾਉਣ ਦੇ ਜਿਹੜੇ ਯਤਨ ਆਰੰਭੇ ਹੋਏ ਨੇ। ਸਹਿਯੋਗੀ ਕੈਮਰਾਮੈਨ ਗੋਰੇ ਦੇ ਨਾਲ ਸ਼ਾਹਬਾਦ, ਬਟਾਲਾ।